ਧਰਤੀ ਤੋਂ ਅਗਰ ਆਪਾਂ ਰੌਸ਼ਨੀ ਦੀ ਗਤੀ ਦੇ ਨਾਲ ਟਰੈਵਲ ਕਰੀਏ ਤਾਂ ਚੰਦ ਤੱਕ 1.28 ਸੈਕਿੰਡ ਦੇ ਵਿੱਚ ਪਹੁੰਚਿਆ ਜਾ ਸਕਦਾ। ਤਕਰੀਬਨ 3 ਲੱਖ ਕਿਲੋਮੀਟਰ ਪ੍ਰਤੀ ਸੈਕਿੰਡ ਰੌਸ਼ਨੀ ਦੀ ਗਤੀ ਆ। ਇਸ ਗਤੀ ਦੇ ਨਾਲ ਮਾਰਸ ਤੱਕ 12.52 ਮਿੰਟ ਦੇ ਵਿੱਚ ਪਹੁੰਚਿਆ ਜਾ ਸਕਦਾ। ਅਕਾਲ ਪੁਰਖ ਨੇ ਜੋ ਇਹ ਬ੍ਰਹਿਮੰਡ ਬਣਾਇਆ, ਇਹਦਾ ਕੋਈ ਨਾਪ ਤੋਲ ਨਹੀਂ ਹੈਗਾ। ਪਰ ਫਿਰ ਵੀ ਅਗਰ ਇਨਸਾਨ ਕੱਲ੍ਹ ਨੂੰ ਰੌਸ਼ਨੀ ਦੀ ਗਤੀ ਦੇ ਨਾਲ ਟਰੈਵਲ ਕਰਨ ਦਾ ਕੋਈ ਤਰੀਕਾ ਲੱਭ ਲੈਂਦਾ ਤਾਂ ਆਪਾਂ ਦੇਖਦੇ ਹਾਂ ਕਿ ਕਿੱਥੇ ਤੱਕ ਆਪਾਂ ਪਹੁੰਚ ਸਕਦੇ ਹਾਂ, ਕਿੰਨੇ ਟਾਈਮ 'ਚ। ਪ੍ਰੋਕਸੀਮਾ ਇੱਕ ਵੱਡਾ ਤਾਰਾ ਗਿਣ ਲਈਏ ਆਪਾਂ ਇਹਨੂੰ, ਤਾਂ ਇੱਥੇ ਤੱਕ ਪਹੁੰਚਣ ਦੇ ਲਈ 2.24 ਸਾਲ ਲੱਗ ਜਾਣਗੇ ਇਨਸਾਨ ਨੂੰ। ਲੱਖਾਂ ਕਰੋੜਾਂ ਅਰਬਾਂ ਖਰਬਾਂ ਸੂਰਜ, ਤਾਰੇ, ਚੰਦ ਨੇ ਇਸ ਬ੍ਰਹਿਮੰਡ ਦੇ ਵਿੱਚ। ਪਤਾ ਨਹੀਂ ਕਿੰਨੀਆਂ ਕੁ ਗੈਲੈਕਸੀਆਂ ਨੇ। ਜਿੱਥੇ ਕੁ ਤੱਕ ਸਾਇੰਸਦਾਨਾਂ ਦੀ ਪਹੁੰਚ ਹੋਈ ਆ, ਉੱਥੇ ਤੱਕ ਉਹਨਾਂ ਨੇ ਦੇਖਿਆ। 1600 ਸਾਲ ਲੱਗ ਜਾਣਗੇ GAIABHI, ਇਹ ਵੀ ਇੱਕ ਵੱਡਾ ਤਾਰਾ ਗਿਣ ਲਈਏ, ਇੱਥੇ ਤੱਕ ਪਹੁੰਚਣ ਦੇ ਲਈ। ਨੀਚੇ ਲਿਖਿਆ ਹੋਇਆ speed of light 3 lakh kilometre ਪ੍ਰਤੀ ਸੈਕਿੰਡ। ਇੰਨੀ ਸਪੀਡ ਦੇ ਨਾਲ ਅਗਰ ਆਪਾਂ ਆਪਣੀ ਗੈਲੈਕਸੀ ਦੇ ਐਜ ਤੱਕ ਪਹੁੰਚੀਏ, ਆਪਣੀ ਜੋ ਮਿਲਕੀ ਵੇ ਗੈਲੈਕਸੀ ਆ ਜਿਹਦੇ ਵਿੱਚ ਧਰਤੀ ਆਉਂਦੀ ਆ, ਅਗਰ ਆਪਾਂ ਇਹਦੇ ਸੈਂਟਰ 'ਚ ਪਹੁੰਚਣਾ ਹੋਵੇ ਤਾਂ 26,000 ਸਾਲ ਲੱਗ ਜਾਣਗੇ ਇੱਥੇ ਤੱਕ ਪਹੁੰਚਣ ਦੇ ਲਈ। ਅੱਜ ਤੱਕ ਤਾਂ ਗੱਲ ਸੌਆਂ ਹਜ਼ਾਰਾਂ ਸਾਲਾਂ 'ਚ ਸੀ, ਹੁਣ ਗੱਲ ਲੱਖਾਂ ਸਾਲਾਂ 'ਚ, ਕਰੋੜਾਂ ਸਾਲਾਂ 'ਚ, ਅਰਬਾਂ ਸਾਲਾਂ ਤੇ ਖਰਬਾਂ ਸਾਲਾਂ 'ਚ ਜਾਣ ਵਾਲੀ ਆ। ਦੇਖ ਸੁਣ ਕੇ ਇੱਕ ਵਾਰ ਦਿਮਾਗ ਚਕਰਾ ਜਾਂਦਾ ਕਿ ਅਕਾਲ ਪੁਰਖ ਦੇ ਰੰਗ ਕਿੰਨੇ ਨਿਆਰੇ ਆ, ਸਾਡੇ ਪਹੁੰਚ ਤੋਂ ਬਾਹਰ ਦੀਆਂ ਗੱਲਾਂ ਨੇ। ਆਪਣੀ ਜਿਹੜੀ ਗੁਆਂਢੀ ਗੈਲੈਕਸੀ ਆ ਐਂਡਰੋਮੈਡਾ, ਇੱਥੇ ਤੱਕ ਪਹੁੰਚਣ ਦੇ ਲਈ 2.53 ਮਿਲੀਅਨ ਸਾਲ ਲੱਗ ਜਾਣਗੇ ਅਗਰ ਅਸੀਂ ਆਪਣੀ ਗੈਲੈਕਸੀ ਤੋਂ ਉਸ ਗੈਲੈਕਸੀ ਤੱਕ ਜਾਣਾ ਹੋਵੇ। ਐਜ ਆਫ ਯੂਨੀਵਰਸ, ਵੈਸੇ ਤਾਂ ਯੂਨੀਵਰਸ ਦਾ ਕੋਈ ਐਜ ਦੇਖ ਹੀ ਨਹੀਂ ਸਕਦਾ ਕਿਉਂਕਿ ਰੋਜ਼ ਬ੍ਰਹਿਮੰਡ ਫੈਲ ਰਿਹਾ, ਪਰ ਫਿਰ ਵੀ ਸਾਇੰਸਦਾਨਾਂ ਦੇ ਮੁਤਾਬਕ ਅਗਰ ਕੋਈ speed of light ਦੇ ਨਾਲ ਟਰੈਵਲ ਕਰੇ ਤੇ ਯੂਨੀਵਰਸ ਦੇ ਐਜ ਤੱਕ ਪਹੁੰਚਣਾ ਚਾਹਵੇ ਤਾਂ 46 ਬਿਲੀਅਨ ਸਾਲ ਲੱਗ ਜਾਣਗੇ। ਅਕਾਲ ਪੁਰਖ ਦੇ ਰੰਗ ਆ, ਇਹਨਾਂ ਨੂੰ ਆਪਾਂ ਭੇਦ ਨਹੀਂ ਸਕਦੇ। ਆਪਾਂ ਅਕਾਲ ਪੁਰਖ ਦੇ ਰੰਗਾਂ ਦੇ ਵਿੱਚ ਰਾਜੀ ਰਹਿਣ ਦੀ ਕੋਸ਼ਿਸ਼ ਕਰੀਏ। ਅਕਾਲ।